ਮਗਰੀ ਰਹੀ ਜਾਣਾ ਅਮਲ ਦੇ ਮਾਰਿਆ, ਇੰਨਾ ਦਾਣਾ ਪਾਈਦਾ ਤੈਨੂੰ ਹੈ।
ਬਾਦੀਆਂ।
ਜਲੰਧਰ ਪਹੁੰਚ ਜਾਂਗੇ। ਪਰ ਪਹੁੰਚਿਆ ਮੋਗੇ ਵੀ ਨਹੀਂ ਗਿਆ। ਪਿੰਡ ਟੱਲੇ ਵਾਲ ਬਾਈ ਗੁਰਦੁਆਰਾ ਸਾਹਿਬ ਤੋਂ ਅਸੀਂ ਪ੍ਰਸ਼ਾਦਾ ਛਕ ਕੇ ਰਾਮ ਰੂਮ ਕਰਕੇ ਨਾ ਘੰਟਾ ਦੋ ਘੰਟੇ, ਤੇ ਜਿਵੇਂ ਹੀ ਬਾਹਰ ਆਏ ਸਾਡੇ ਸਾਈਕਲ ਇੱਥੇ ਹੀ ਖੜੇ ਸੀਗੇ ਤੇ ਸਾਈਕਲ ਦੇ ਸਾਡੀਆਂ ਦੋ ਟੋਪੀਆਂ ਹੈ ਨਹੀਂ, ਕੋਈ ਜਵਾਕ ਜੂਕ ਜਾਂ ਤਾਂ ਕੋਈ ਬਹਿਬਤੀ ਲੈ ਗਿਆ ਲਾ ਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਰਨਾਲਾ ਗੁਰਦੁਆਰਾ ਸਿੰਘ ਸਭਾ ਤੋਂ ਅੱਜ ਸਾਡਾ ਦੂਜੇ ਦਿਨ ਦੀ ਯਾਤਰਾ ਸ਼ੁਰੂ ਹੋ ਗਈ ਜੀ। ਤੇ ਅੱਜ ਦੇਖਦੇ ਆ ਇੱਥੋਂ ਸੌ ਕਿਲੋਮੀਟਰ ਜਲੰਧਰ ਇੱਕ ਸੌ ਪੰਜ ਕਿਲੋਮੀਟਰ ਆ, ਜਲੰਧਰ ਪਹੁੰਚਿਆ ਜਾਂਦਾ ਕਿ ਨਹੀਂ। ਜੇ ਹਵਾ ਟਿਕੀ ਰਹੀ ਤਾਂ ਪਹੁੰਚ ਜਾਂਗੇ ਹਨਾ ਬਾਈ। ਤੇ ਬਾਕੀ ਅੱਜ ਦੇ ਦਿਨ ਦੀ ਸ਼ੁਰੂਆਤ ਕਰਦੇ ਆ ਬਰਨਾਲਾ ਤੋਂ, ਨਾਲ ਮੇਰੇ ਹਰਪਾਲ ਤੇ ਸੰਦੀਪ ਆਗੇ। ਛੇਤੀ ਮੁੜਿਆ ਕਰ, ਟਾਈਮ 'ਚ ਕੱਟਿਆ ਜਾਏਗਾ ਨਹੀਂ। ਪੰਜ ਕਬੂਤਰੀ ਸ਼ਾਮ ਲਾ ਬਸ ਹੁਣ ਲਾਸਟ ਤੇ। ਛੇਤੀ ਮੁੜਿਆ ਕਰ, ਬਾਹਲਾ ਟਾਈਮ ਲਾ ਦਿੰਦਾ ਦੂਜੇ ਪਿੰਡ ਗਿਆ। ਛੱਪੜ ਛੁੱਪੜ ਤੇ ਤਾਂ ਨਹੀਂ ਵਹਿੰਦਾ
ਛੱਪੜ ਤੇ ਬਹਿ ਗਏ ਸੀ ਕਬੂਤਰ।
ਪਾਣੀ ਤੂੰ ਭੈਣ ਮਗਰੀ ਤੂੰ ਵੀ ਉਹਨਾਂ ਦੇ ਵਿੱਚ ਮਾਰਦਾ ਹੋਏਗਾ ਡੁਬਕੀ।
ਹੋਰ ਯਾਰ
ਹਾਂ ਚੱਲ ਚੱਲ ਅੱਗੇ ਚੱਲ ਹੁਣ।
ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਤੁਹਾਡਾ ਕੀ ਹੋਇਆ ਇੱਕਦਮ ਚੰਡੀਗੜ੍ਹ ਨੂੰ ਕਬੂਤਰ?
ਹਰਪਾਲ ਨੂੰ ਆਕੇ ਇਹ ਕਾਲੇ ਪੱਲੇ ਵਾਲੇ ਨੂੰ ਆਕੇ ਅੱਗੇ ਰੱਖਣਾ ਇਹਨੂੰ।
ਨਹੀਂ ਨਹੀਂ, ਕਬੂਤਰ ਇੱਕ ਤਾਂ ਚੰਡੀਗੜ੍ਹ ਨੂੰ ਛੱਡਿਆ ਸੀ, ਇੱਕਦਮ ਇੱਧਰ ਨੂੰ ਅੰਮ੍ਰਿਤਸਰ ਨੂੰ ਕਿਵੇਂ ਡਾਰੀ ਮਾਰ ਗਿਆ?
ਹਾਂ ਆ ਐਂ ਹੋ ਜਾਂਦੇ ਬਾਬਾ, ਰੂਟ ਐਂ ਘੁੰਮ ਜਾਂਦੇ ਹੈਗੇ ਮਿੰਟੋ ਮਿੰਟ ਹੀ।
ਆਪਾਂ ਬਠਿੰਡੇ ਤੋਂ ਇੱਧਰ ਨੂੰ ਆਉਣਾ।
ਇਹ ਕਬੂਤਰਾ ਕਿੱਧਰ ਮਰਜੀ ਵੀ ਜਾ ਸਕਦਾ। ਕਾਲੇ ਪੱਲੇ ਵਾਲੀ ਅੱਗੇ ਲੱਗ ਹੁਣ ਤੂੰ। ਚੱਲ ਚੱਲ ਚੱਲ।
ਬਿੱਟੂਆ ਬੋਲ ਦੇ ਸਿੰਘਾਂ ਨੂੰ ਹੱਥ ਲਾ ਕੇ।
ਬਾਗਰੇ ਸਿੰਘਾਂ ਨੂੰ ਹੱਥ ਲਾ ਕੇ। ਜਦੋਂ ਪੁਲ ਆ ਜਾਂਦਾ ਸਾਹਮਣੇ ਨਾ ਬਾਈ, ਚਿੱਤ ਕਾਊ ਮਾਊ ਕਾਊ ਮਾਊ ਕਰਨ ਲੱਗ ਜਾਂਦਾ। ਓਏ ਕਾਲੇ ਪੱਲੇ ਵਾਲਿਆ ਅੱਗੇ ਰਹਿ ਤੂੰ ਅੱਗੇ, ਤੇਰੇ ਤੇ ਨਿਗਾਹ ਮੇਰੀ, ਤੈਨੂੰ ਨਹੀਂ ਬੈਠਣ ਦੇਣਾ ਹੈ। ਤੂੰ ਭੈਣਾ ਸਾਈਡ ਤੇ ਬਹਿ ਕੇ ਫੇਰ ਸ਼ਾਮਲ ਹੋ ਜਾਂਦਾ ਨਾ, ਇਹ ਗੱਲਾਂ ਨਹੀਂ ਤੇਰੀਆਂ ਚੰਗੀਆਂ।
ਬਾਬੇ ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਜਿਹੜਾ ਚਿੱਟਾ ਕਬੂਤਰ ਕਬੂਤਰ ਗਿਆ ਸੀ ਚੰਡੀਗੜ੍ਹ ਨੂੰ, ਕਾਲੇ ਕਬੂਤਰ ਨੂੰ ਇੱਧਰ ਤੋਂ ਅੰਮ੍ਰਿਤਸਰ ਨੂੰ ਕਿੱਧਰ ਪਾੜਤਾ?
ਚੰਡੀਗੜ੍ਹ
ਹੋ ਜਾਂਦਾ ਉੱਡਿਆ।
ਚੱਲ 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 ਤੂੰ ਹਟ ਹਟ।
ਹੈਂ ਚੱਲ ਚੱਲ
ਮੈਨੂੰ ਚੜਾਈ ਚੜਦਾ ਨਹੀਂ ਲੱਗਦਾ ਤੂੰ।
ਹੁਣ
ਹੋ ਜਾਏਗਾ ਸ਼ਾਮਲ, ਲਾਸਟ ਟਾਈਮ ਹੀ ਆ,
ਉਹ ਸੱਚੇ
ਕੱਟਿਆ ਨਾ ਜਾਈ।
ਆ ਮਾਰ ਕੈਂਚੀ।
ਏ ਏ ਏ ਐਂਟੀ ਮਾਰ ਚੋਬਰਾ।
ਚੱਲ ਚੱਲ, ਤੇਰੇ ਨਾਲ ਹੀ ਰਹਿਣਾ।
ਚੱਲ।
ਹਰਪਾਲ ਦੇਖ ਲਾ ਉਹ ਕਿੱਥੇ ਟੱਪ ਗਿਆ।
ਹੈਂ? ਇਹ ਪੁਰਾਣੀਆਂ ਖੁਰਾਕਾਂ ਬੋਲਦੀਆਂ ਉੱਪਰ ਦੀਆਂ ਜਿਹੜੀਆਂ ਖਾਧੀਆਂ ਰੂ ਕਮਰੇ 'ਚ ਚੌਲ
ਕਾਹਦੇ ਆ ਛੇ ਛੇ ਮਹੀਨੇ
ਚੌਲ ਖਾਧੇ ਜਿਹੜੇ ਬਿਨਾਂ ਹੋਣਾ ਉਹ ਬੋਲਦੇ ਆ।
ਫੇਰ ਪਿੱਛੇ ਰਹਿ ਗਿਆ।
ਅਮੀਰਾਂ ਦਾ।
ਚੱਲ ਇੱਥੇ ਕੇ ਰੱਖ। ਐ
ਹਟ ਹਟ
ਐ ਐ
ਹਟ।
ਮਗਰੀ ਰਹੀ ਜਾਨਾ। ਅਮਲ ਦੇ ਮਾਰਿਆ ਇੰਨਾ ਦਾਣਾ ਪਾਈਦਾ ਤੈਨੂੰ ਹੈ।
ਬਾਜ਼ੀਆਂ ਜਿੱਤ ਜਿੱਤ ਕੇ ਆਉਂਦਾ ਰਿਹਾ। ਆ ਚਿੱਟਾ ਕਬੂਤਰ ਮੈਨੂੰ ਲੱਗਦਾ ਅੱਜ ਮਗਰ ਰਹੂ।
ਬਰਨਾਲੇ ਤੋਂ ਅਸੀਂ ਬਾਈ ਜਲੰਧਰ ਵੱਲ ਜਾਈ ਜਾਂਦੇ ਆਂਗੇ ਤੇ ਅਸੀਂ ਥੋੜਾ ਖਾ ਲਈਏ। ਸਾਡੇ ਕੋਲੇ ਰਾਸ਼ਨ ਪਾਣੀ ਹੈਗਾ ਜਿਹੜਾ ਗਾ ਵੀ ਆ ਕੁਛ ਬਦਾਮ ਆਗੇ ਤੇ ਵਿੱਚ ਕਾਲੇ ਛੋਲੇ ਹੈਗੇ, ਕੱਚੀ ਮੂੰਗਫਲੀ ਤੇ ਦਾਖਾਂ। ਇਦਾਂ ਦਾ ਕੋਈ ਖਾਣ ਪੀਣ ਵਾਸਤੇ ਸਾਡੇ ਕੋਲ ਹੈਗਾ ਬੈਗਾਂ 'ਚ ਵੀ ਸਵੇਰੇ ਇੱਕ ਵਾਰੀ ਖਾ ਕੇ ਤੇ ਇਹਦੇ ਨਾਲ ਥੋੜੀ ਭੁੱਖ ਵੀ ਘੱਟ ਲੱਗਦੀ ਹੈਗੀ, ਹਨਾ ਮੁੰਡਿਓ? ਤੇ ਖਾਓ ਫਿਰ ਕਰਾਂ ਫਿਰ ਗਾਂਹ ਦਾ ਸਫਰ ਸਫਰ ਜਾਰੀ ਕਰਗੇ। ਮੈਨੂੰ ਵੀ ਇਹਨੇ ਆਪਦੇ ਵਾਂਗੂ ਬੋਲਣ ਲਾਤਾ। ਮੋਗਾ ਪਚਵੰਜਾ ਕਿਲੋਮੀਟਰ, ਸ਼ਾਹਕੋਟ ਸਤਾਸੀ ਤੇ ਜਲੰਧਰ ਇੱਕ ਸੌ ਬੱਤੀ ਕਿਲੋਮੀਟਰ ਜੀ। ਜਦੋਂ ਬਰਨਾਲੇ ਤੋਂ ਤੁਰੇ ਸੀ ਉਦੋਂ ਜਲੰਧਰ ਦੱਸਦਾ ਸੀ ਸੌ ਤੇ ਕਦੇ ਇੱਕ ਸੌ ਪੰਜ ਕਿਲੋਮੀਟਰ ਦੱਸਦਾ ਸੀ ਤੇ ਅਸੀਂ ਘੱਟੋ ਘੱਟ ਪੰਦਰਾਂ ਵੀਹ ਕਿਲੋਮੀਟਰ ਹੁਣ ਲੰਘੇ ਆਏ ਹੋਵਾਂਗੇ ਤੇ ਹੁਣ ਦੱਸਦਾ ਇੱਕ ਸੌ ਬੱਤੀ ਕਿਲੋਮੀਟਰ। ਦੇਖਦੇ ਆਂ, ਵੈਸੇ ਅੱਜ ਹਵਾ ਤਾਂ ਨਹੀਂ ਚੱਲਦੀ, ਟਿਕੀ ਹੋਈ ਆ, ਜਲੰਧਰ ਪਹੁੰਚਿਆ ਜਾਂਦਾ ਕਿ ਨਹੀਂ। ਤੇ ਰੋਡ ਵਧੀਆ ਸਾਫ਼ ਆ ਬਾਈ, ਇੱਕ ਨੰਬਰ ਰੋਡ ਆ, ਪੂਰੇ ਵਧੀਆ ਰੋਡ ਬਣੇ ਹੋਏ ਆ। ਲੈ ਬਈ ਗੱਡੀਆਂ ਟੱਲੇਵਾਲ ਨੂੰ ਮੋੜਤੀਆਂ। ਇੱਥੇ ਵੀ ਬਹੁਤ ਯਾਦਾਂ ਬਈ, ਬਹੁਤ ਦਿਨ ਰਹੇ ਆ। ਫੌਜੀ ਆਉਂਦੀ ਆ ਯਾਦ ਟੱਲੇਵਾਲ ਦੀ, ਬੈਠਾ ਯੂਕੇ। ਤੇ ਹੁਣ ਅਸੀਂ ਇੱਥੇ ਸਾਹਮਣੇ ਗੁਰਦੁਆਰਾ ਸਾਹਿਬ ਆ, ਪ੍ਰਸ਼ਾਦਾ ਛਕ ਆਈਏ, ਫੇਰ ਚੱਲਦੇ ਆ ਅੱਗੇ ਨੂੰ। ਪਿੰਡ ਟੱਲੇਵਾਲ ਬਾਈ ਗੁਰਦੁਆਰਾ ਸਾਹਿਬ ਤੋਂ ਅਸੀਂ ਪ੍ਰਸ਼ਾਦਾ ਛਕ ਕੇ ਆਰਾਮ ਰੂਮ ਕਰਕੇ ਨਾ ਘੰਟਾ ਦੋ ਘੰਟੇ ਤੇ ਜਿਵੇਂ ਹੀ ਬਾਹਰ ਆਏ, ਸਾਡੇ ਸਾਈਕਲ ਇੱਥੇ ਹੀ ਖੜੇ ਸੀਗੇ ਤੇ ਸਾਈਕਲ ਦੇ ਸਾਡੀਆਂ ਦੋ ਟੋਪੀਆਂ ਹੈ ਨਹੀਂ। ਕੋਈ ਜਵਾਕ ਜੂਕ ਜਾਂ ਤਾਂ ਕੋਈ ਬਹਿਬਤੀ ਲੈ ਗਿਆ ਲਾ ਕੇ। ਸੰਦੀਪ ਦੀ ਸੀਗੀ ਇੱਕ ਤਾਂ ਕਾਲੀ ਟੋਪੀ ਤੇ ਇੱਕ ਮੇਰੀ ਸੀਗੀ ਲਾਲ ਰੰਗ ਦੀ, ਇੱਥੇ ਹੈਂਡਲ ਤੇ ਟੰਗੀਆਂ ਪਈਆਂ ਸੀਗੀਆਂ, ਦੋਨੇ ਲੈ ਗਿਆ ਕੋਈ। ਸਾਜੀ ਟੋਪੀ ਬਿਨਾਂ ਧੁੱਪ ਜ਼ਿਆਦਾ ਲੱਗੂਗੀ ਹਨਾ। ਤੂੰ ਸੰਭਾਲ ਕੇ ਰੱਖੀ ਹੁਣ ਇਹਨੂੰ। ਤੇਰੇ ਕੋਲੇ ਇੱਕ ਚਿੱਟੀ ਰਹਿ ਗਈ।
ਚਲੋ ਫਿਰ ਚੱਲੀਏ ਅੱਗੇ।
ਮੇਰੇ ਕੋਲ ਹੈਲਮਟ ਰਹਿ ਗਿਆ।
ਪੰਜ ਵੱਜ ਗਏ ਤੇ ਅਸੀਂ ਬਾਈ ਮੋਗੇ ਪਹੁੰਚਣ ਵਾਲੇ ਆਂਗੇ, ਨੇੜੇ ਹੀ ਆ ਬਸ। ਤੇ ਮੈਂ ਤੁਸੀਂ ਬਲੌਗ ਦੇਖਦੇ ਰਿਹਾ ਕਰੋ, ਕੁਛ ਵੀ ਜਿਵੇਂ ਕੋਈ ਧਾਰਮਿਕ ਕੋਈ ਗੁਰਦੁਆਰਾ ਆਉਂਦਾ, ਕੁਛ ਵੀ ਆਉਂਦਾ, ਉਦਾਂ ਦੀ ਚੀਜ਼ ਅਸੀਂ ਦਿਖਾਇਆ ਕਰਾਂਗੇ ਬਲੌਗ 'ਚ। ਤੇ ਗਾਂਹ ਜਿਵੇਂ ਜਿਵੇਂ ਜਾਈ ਜਾਵਾਂਗੇ, ਕੁਛ ਵੀ ਕੋਈ ਵਧੀਆ ਚੀਜ਼ ਦਿਖਾਉਣ ਵਾਲੀ ਹੋਊਗੀ ਹਨਾ, ਤਾਂ ਉਹ ਬਲੌਗ ਉਹਦਾ ਬਣਾਉਣਾ ਹੀ ਬਣਾਉਣਾ ਜ਼ਰੂਰ, ਉਹਦੀ ਵੀਡੀਓ ਬਣਾਉਣੀ ਬਣਾਉਣੀ। ਅਸੀਂ ਹੋਰ ਕਿਉਂ ਗਏ ਆ, ਇਸੇ ਕਰਕੇ ਗਏ ਆ ਵੀ ਕੋਈ ਵੀ ਵਧੀਆ ਚੀਜ਼ ਆ ਨਾ, ਜਾਣਕਾਰੀ ਵਾਲੀ ਕੁਛ ਵੀ ਆ, ਤੇ ਉਹ ਵੀਡੀਓ ਦੇ ਵਿੱਚ ਆਊਗੀ ਆਊਗੀ। ਬਸ ਥੋੜਾ ਜਿਹਾ ਅੱਗੇ ਇੱਕ ਅੱਧਾ ਦਿਨ ਹੋਰ ਅਸੀਂ ਵਗ ਜੀਏ। ਸੰਦੀਪ ਨੂੰ ਮੈਂ ਅੱਗੇ ਕਰਿਆਗਾ, ਉਹ ਪਿੱਛੇ ਰਹਿ ਜਾਂਦਾ ਸੀਗਾ ਬੱਚਾ। ਚੱਲ ਬਾਠਿਆ, ਪੱਟ ਮੇਰੇ ਸ਼ਾਮ ਹੋਏ ਪਏ ਨੇ। ਕੀ ਕਹਿੰਦੇ ਆ ਪੱਟ ਹੈ? ਘੱਟੋ ਘੱਟ ਬਾਈ ਪਿੰਡ ਤੋਂ ਅਸੀਂ ਸਵਾ ਸੌ ਕਿਲੋਮੀਟਰ ਦੂਰ ਆ ਗਏ ਤੇ ਹੁਣ ਤੱਕ ਸਾਨੂੰ ਆ ਦੋ ਮਸ਼ੀਨਾਂ ਚੱਲਦੀਆਂ ਦਿਖੀਆਂ ਗੀਆਂ ਕਣਕ ਵਾਲੀਆਂ, ਤੇ ਨਹੀਂ ਹਜੇ ਕੋਈ ਵੀ ਕਣਕ ਦੀ ਵੱਢਣ ਦੀ ਬਾਈ ਧਾਈ ਨਹੀਂ ਹੈਗੀ। ਵੈਸੇ ਲਫਰੇ ਲਾ ਦੇਣਗੇ ਜੱਟ ਇੱਕ ਅੱਧੇ ਦਿਨ 'ਚ ਹੀ, ਪਰ ਆ ਮਸ਼ੀਨਾਂ ਹੁਣ ਤੱਕ ਸਾਨੂੰ ਆ ਦੋ ਦਿਖੀਆਂ, ਹੋਰ ਕਿਤੇ ਨਹੀਂ ਕੋਈ ਕਣਕ ਵੱਢੀ ਜਾਂਦਾ। ਟਾਈਮ ਹੋ ਗਿਆ ਜੀ ਸਵਾ ਸੱਤ ਤੇ ਅਸੀਂ ਖੜੇ ਆ ਪਿੰਡ ਡਾਲਾ ਦੇ ਗੁਰੂ ਘਰ ਵਿੱਚ। ਇੱਥੇ ਰੁਕਾਂਗੇ ਅੱਜ ਦੀ ਰਾਤ, ਬਾਬੇ ਤੋਂ ਇੱਥੇ ਇਜਾਜ਼ਤ ਲਈ ਆ ਰੁਕਣ ਦੀ ਗੁਰੂ ਘਰ 'ਚ। ਤੇ ਸਰੀਰ ਬਾਈ ਸਾਡਾ ਅੱਜ ਪੂਰੀ ਤਰ੍ਹਾਂ ਪੂਰਾ ਥੱਕੇ ਹੋਏ ਆਂਗੇ, ਪੂਰੇ ਪੱਟ ਪੁੱਟ ਐ ਜਿਵੇਂ ਖਿਡਾਰੀ ਰੇਡ ਪਾ ਕੇ ਨਹੀਂ ਪਹਿਲੀ ਰੇਡ ਜ਼ੋਰ ਲੱਗ ਜਾਂਦਾ, ਕਹਿੰਦੇ ਕੰਮ ਛੱਡ ਗਿਆ ਸਰੀਰ, ਪੱਟ ਕੰਮ ਛੱਡ ਗਏ। ਕਿਉਂ ਸੰਦੀਪ, ਉਹੀ ਗੱਲ ਹੋਈ ਪਈ ਆ ਹੈ? ਆ ਨਾ ਨਾ ਕਬੂਤਰ ਕਾਇਮ ਹਜੇ ਥੋੜਾ ਜਿਹਾ, ਇਹ ਪਾਣੀ ਤੇ ਵੱਧ ਡਿੱਗਦਾ ਸੀ। ਚਲ ਨਹਾ ਨੂੰ ਲੱਗਿਆ ਹੁਣ। ਲਓ ਬਾਈ ਜੀ, ਇੱਥੇ ਅਸੀਂ ਸੌਂ ਆ ਲੰਗਰ ਹਾਲ 'ਚ, ਥੱਲੇ ਵਿਛਾਏ ਹੋਏ ਆ ਵਧੀਆ ਪੂਰੇ। ਅੱਜ ਠੰਡ ਦਾ ਮੌਸਮ ਜਿਹਾ ਸੀਗਾ। ਗੰਗਾ ਨਗਰੀਆ ਕਹਿੰਦਾ ਮੈਨੂੰ ਬੁਖਾਰ ਚੜ ਗਿਆ, ਪਾਸਾ ਹੀ ਨਹੀਂ ਲੈਂਦਾ ਨਾ ਬੋਲਦਾਗਾ। ਓਏ ਸੰਦੀਪ,
ਮੀਂਹ ਆ ਗਿਆ।
ਮੀਂਹ ਆ ਗਿਆ, ਪਤਾ ਨਹੀਂ ਕੀ ਹੋ ਗਿਆ ਯਾਰ। ਇਹ ਤਾਂ ਬਾਈ ਸਾਡਾ ਜਾਣ ਦਾ ਪਲਾਨ ਤਾਂ ਸੀਗਾ ਵੀ ਅੱਜ ਅਸੀਂ ਜਲੰਧਰ ਪਹੁੰਚ ਜਾਂਗੇ, ਪਰ ਪਹੁੰਚਿਆ ਮੋਗੇ ਵੀ ਨਹੀਂ ਗਿਆ। ਕੀ ਹੋਇਆ ਯਾਰ, ਪੱਟ ਦਰਦ ਕਰਦੇ ਆ ਹੈਂ?
ਮੂੰਹ ਬੁਲਾ ਲਈ ਮੰਗਾ ਖੜਿਆ ਖੜਿਆ ਹੋਇਆ ਖੂਨ ਚੱਲ ਪੂਗਾ ਹੁਣ।
ਰੇਡਾਂ ਪਾਉਣੀਆਂ ਮੂੰਹ ਬੁਲਾਈ ਜਾਂਦਾ।
ਨਹੀਂ ਯਾਰ, ਸ਼ੁਕਰ ਆ ਮਾਲਕ,
ਬਾਕੀ ਬਾਈ ਤੁਸੀਂ ਹਿਸਾਬ ਬਸ ਆਪ ਹੀ ਲਾ ਲਓ ਵੀ ਔਖਾ ਕਿ ਸੌਖਾ ਕਿ ਸਾਈਕਲ ਤੇ।
ਬਾਕੀ ਮਾਲਕ ਦਾ ਸ਼ੁਕਰ ਕਰਦੇ ਆ ਜਿਹੜਾ ਰੋਟੀ ਮਿਲ।